ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈ ਇੱਛਾਧਾਰੀ ਸੱਪ, ਜੋ ਕਿ ਪੰਜਾਬ ਦੀਆਂ ਲੋਕ ਕਹਾਣੀਆਂ ਵਿੱਚੋਂ ਲਈ ਗਈ ਹੈ, ਜਿਸ ਦੇ ਕਹਾਣੀਕਾਰ ਜੋਗਿੰਦਰ ਸਿੰਘ ਕੈਰੋਂ ਜੀ ਹਨ। ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ ਵਿੱਚ। ਇੱਕ ਵਾਰ ਇੱਕ ਗਰੀਬ ਬ੍ਰਾਹਮਣ ਰੋਜੀ ਦੀ ਤਲਾਸ਼ ਵਿੱਚ ਘਰੋਂ ਤੁਰ ਪਿਆ। ਰਸਤੇ ਵਿੱਚ ਉਸ ਨੂੰ ਇੱਕ ਸੱਪ ਮਿਲਿਆ। ਸੱਪ ਇੱਛਾਧਾਰੀ ਸੀ। ਉਸ ਨੇ ਪੰਡਤ ਕੋਲੋਂ ਪੁੱਛਿਆ ਕਿ ਕਿੱਧਰ ਜਾ ਰਿਹਾ ਹੈ ਤੇ ਕੀ ਕਰਨ ਜਾ ਰਿਹਾ ਹੈ। ਪੰਡਤ ਨੇ ਆਪਣੀ ਸਮੱਸਿਆ ਉਸ ਨੂੰ ਦੱਸ ਦਿੱਤੀ। ਸੱਪ ਨੇ ਤਰਸ ਖਾ ਕੇ ਪੰਡਤ ਨੂੰ ਕਿਹਾ ਕਿ ਤੂੰ ਰਾਜੇ ਦੇ ਦਰਬਾਰ ਵਿੱਚ ਜਾ ਕੇ ਜੋਤਸ਼ ਲਾਵੀਂ ਤੇ ਦੱਸੀਂ ਕਿ ਇਸ ਸਾਲ ਅੱਗ ਨੁਕਸਾਨ ਕਰੇਗੀ। ਪੰਡਤ ਨੇ ਉਸੇ ਤਰ੍ਹਾਂ ਹੀ ਕੀਤਾ। ਰਾਜੇ ਨੇ ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ। ਵਾਪਸੀ ਤੇ ਪੰਡਤ ਨੇ ਰਾਜੇ ਕੋਲੋਂ ਕੁਝ ਲੱਕੜਾਂ ਲੈ ਲਈਆਂ। ਉਸ ਨੂੰ ਡਰ ਸੀ ਕਿ ਸੱਪ ਆਪਣਾ ਹਿੱਸਾ ਮੰਗੇਗਾ, ਇਸ ਲਈ ਪੰਡਤ ਨੇ ਸੱਪ ਨੂੰ ਜਲਾਉਣ ਦੀ ਸਕੀਮ ਬਣਾ ਲਈ। ਉਸ ਨੇ ਲੱਕੜਾਂ ਸੱਪ ਦੀ ਬਰਮੀ ਉੱਤੇ ਚਿਣ ਕੇ ਅੱਗ ਲਗਾ ਦਿੱਤੀ, ਪਰੰਤੂ ਸੱਪ ਨੀਚੇ ਪਤਾਲ ਲੋਕ ਵਿੱਚ ਚਲਾ ਗਿਆ ਤੇ ਅੱਗ ਤੋਂ ਬਚ ਗਿਆ। ਜਦੋਂ ਇਨਾਮ ਦੀ ਪੂੰਜੀ ਖਤਮ ਹੋ ਗਈ ਤਾਂ ਪੰਡਤ ਫੇਰ ਤੁਰ ਪਿਆ। ਰਸਤੇ ਵਿੱਚ ਫੇਰ ਉਹੀ ਸੱਪ ਮਿਲ ਗਿਆ। ਪੰਡਤ ਆਪਣੇ ਕੀਤੇ ਉੱਤੇ ਸ਼ਰਮਸਾਰ ਸੀ। ਸੱਪ ਨੇ ਉਸ ਨੂੰ ਮਾਫ਼ ਕਰ ਦਿੱਤਾ ਅਤੇ ਕਿਹਾ ਕਿ ਇਸ ਵਾਰ ਪਾਣੀ ਨੁਕਸਾਨ ਕਰੇਗਾ, ਪਰ ਇਸ ਵਾਰ ਮੇਰਾ ਹਿੱਸਾ ਜ਼ਰੂਰ ਦੇ ਜਾਣਾ। ਪੰਡਤ ਨੇ ਰਾਜੇ ਦੇ ਦਰਬਾਰ ਵਿੱਚ ਜਾ ਕੇ ਜੋਤਸ਼ ਰਾਹੀਂ ਦੱਸਿਆ ਕਿ ਇਸ ਸਾਲ ਪਾਣੀ ਨੁਕਸਾਨ ਕਰੇਗਾ, ਸੋ ਪਾਣੀ ਦਾ ਬਚਾਓ ਕਰਵਾ ਲਓ। ਰਾਜਾ ਪੰਡਤ ਦੀ ਇੱਜ਼ਤ ਕਰਦਾ ਸੀ, ਕਿਉਂਕਿ ਉਸ ਦਾ ਪਿਛਲਾ ਜੋਤਸ਼ ਸੱਚ ਨਿਕਲਿਆ ਸੀ। ਰਾਜੇ ਨੇ ਹੋਰ ਵਧੇਰੇ ਇਨਾਮ ਦਿੱਤਾ। ਵਾਪਸੀ ਤੇ ਪੰਡਤ ਨੇ ਪਾਣੀ ਦੀਆਂ ਮਸ਼ਕਾਂ ਭਰਵਾ ਲਈਆਂ ਤੇ ਹਿੱਸਾ ਦੇਣ ਦੇ ਡਰੋਂ ਸੱਪ ਨੂੰ ਰੋੜ੍ਹਨ ਦੀ ਤਰਕੀਬ ਸੋਚ ਲਈ। ਸੱਪ ਫੇਰ ਬਚ ਗਿਆ। ਪੂੰਜੀ ਇਸ ਵਾਰ ਵੀ ਖਤਮ ਹੋਣ ਤੇ ਪੰਡਤ ਫੇਰ ਘਰੋਂ ਚੱਲ ਪਿਆ। ਇਸ ਵਾਰ ਉਸ ਨੂੰ ਸੱਪ ਫੇਰ ਮਿਲ ਗਿਆ। ਪੰਡਤ ਡਰ ਵੀ ਰਿਹਾ ਸੀ ਤੇ ਸ਼ਰਮਸਾਰ ਵੀ ਹੋ ਰਿਹਾ ਸੀ। ਸੱਪ ਨੇ ਉਸ ਨੂੰ ਫੇਰ ਦਿਲਾਸਾ ਦਿੱਤਾ ਅਤੇ ਕਿਹਾ ਕਿ ਇਸ ਵਾਰ ਸੁੱਖ ਸ਼ਾਂਤੀ ਬਣੀ ਰਹੇਗੀ। ਪੰਡਤ ਨੇ ਰਾਜੇ ਨੂੰ ਬੇਸ਼ੁਮਾਰ ਧਨ ਦਿੱਤਾ। ਉਸ ਦੇ ਦੋ ਵਾਰ ਦੇ ਜੋਤਸ਼ ਸੱਚੇ ਨਿਕਲੇ ਸਨ। ਪੰਡਤ ਨੇ ਕੁਝ ਦੁੱਧ ਅਤੇ ਫਲ ਲੈ ਲਏ ਅਤੇ ਸੱਪ ਦੀ ਖੁੱਡ ਉੱਤੇ ਰੱਖ ਕੇ ਖਿਮਾ ਮੰਗਣ ਲੱਗਾ। ਸੱਪ ਬਾਹਰ ਆਇਆ ਅਤੇ ਪੰਡਤ ਨੂੰ ਧੀਰਜ ਦਿੱਤਾ ਕਿ ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ। ਪਹਿਲੀ ਵਾਰ ਅੱਗ ਦਾ ਪ੍ਰਭਾਵ ਸੀ, ਤੂੰ ਮੇਰੀ ਖੁੱਡ ਉੱਤੇ ਲੱਕੜਾਂ ਲਿਆ ਕੇ ਅੱਗ ਜਲਾ ਦਿੱਤੀ। ਫੇਰ ਪਾਣੀ ਦਾ ਡਰ ਸੀ, ਤੂੰ ਪਾਣੀ ਦੀਆਂ ਮਸ਼ਕਾਂ ਸੁੱਟੀਆਂ। ਇਸ ਵਾਰ ਸੁੱਖ ਸ਼ਾਂਤੀ ਹੈ, ਤੂੰ ਫਲ ਅਤੇ ਦੁੱਧ ਭੇਟ ਕੀਤੇ ਹਨ। ਤੂੰ ਵੀ ਤਾਂ ਸੰਸਾਰੀ ਜੀਵ ਹੈ ਤੇ ਮੇਰੇ ਉੱਪਰ ਵੀ ਜੋ ਆਲੇ ਦੁਆਲੇ ਵਾਪਰਦਾ ਹੈ, ਉਸ ਦਾ ਪ੍ਰਭਾਵ ਪੈਣਾ ਹੀ ਸੀ। ਇਸ ਲਈ ਤੂੰ ਜਾ, ਆਪਣੇ ਪਰਿਵਾਰ ਨਾਲ ਵਿਸ਼ਰਾਮ ਕਰ।
ਇਹ ਕਹਾਣੀ ਸੀ ਇੱਛਾਧਾਰੀ ਸੱਪ ਅਤੇ ਇੱਕ ਬ੍ਰਾਹਮਣ ਦੇ ਬਾਰੇ ਵਿੱਚ। ਇਸ ਕਹਾਣੀ ਦਾ ਅਸਲ ਮੰਤਵ ਇਹ ਦੱਸਣਾ ਹੈ ਕਿ ਸਾਡੇ ਆਲੇ ਦੁਆਲੇ ਵਿੱਚ ਜੋ ਕੁਝ ਵੀ ਵਾਪਰਦਾ ਹੈ, ਚੰਗਾ ਜਾਂ ਮਾੜਾ, ਉਸ ਦਾ ਸਾਡੇ ਉੱਤੇ ਵੀ ਪ੍ਰਭਾਵ ਪੈਂਦਾ ਹੈ। ਬਹੁਤ ਬਹੁਤ ਧੰਨਵਾਦ ਜੀ।